ਸ਼ੇਤਰੀਯ ਸ਼੍ਰੀ ਗਾਂਧੀ ਆਸ਼ਰਮ ਕੁਇਨਜ਼ ਰੋਡ ਵਿਖੇ ਮਹਾਤਮਾ ਗਾਂਧੀ ਜੀ ਦਾ 125ਵਾਂ ਜਨਮ ਦਿਵਸ ਆਸ਼ਰਮ ਦੇ ਕਰਮਚਾਰੀਆਂ ਵੱਲੋਂ ਮਨਾਇਆ ਗਿਆ ਇਸ ਮੌਕੇ ਆਸ਼ਰਮ ਦੇ ਟਰਸਟੀ ਡਾਕਟਰ ਇੰਦਰਪਾਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰ ਮਹਾਤਮਾ ਗਾਂਧੀ ਜੀ ਨੂੰ ਸ਼ਰਦਾ ਸੁਮਨ ਪੇਂਟ ਕੀਤੇ ਅਤੇ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣ ਲਈ ਪ੍ਰੇਰਿਤ ਕੀਤਾ ਅਤੇ ਖਾਦੀ ਨੂੰ ਪ੍ਰਫੁੱਲਿਤ ਕਰਨ ਲਈ ਆਖਿਆ ਕਮੇਟੀ ਮੈਂਬਰ ਸत्याਪਾਲ ਸਿੰਘ ਅਸ਼ੋਕ ਕੁਮਾਰ ਦਿਨੇਸ਼ ਪਾਂਡੇ ਵਿਪਿਤ ਰਾਮ ਸ਼ਾਲੀਗ੍ਰਾਮ ਸ਼ਾਮ ਲਾਲ ਰਮੇਸ਼ਵਰ ਯਾਦਵ ਸਮੇਤ ਸਮੂਹ ਮੈਂਬਰ ਮੌਜੂਦ ਸਨ ਅੱਜ ਸ਼੍ਰੀ ਕੇ ਸ਼੍ਰੀ ਤ੍ਰਿਸ਼ ਦੀ ਗਾਂਧੀ ਆਸ਼ਰਮ ਅੰਮ੍ਰਿਤਸਰ ਵੱਲੋਂ ਮਹਾਤਮਾ ਗਾਂਧੀ ਜੀ ਦਾ ਜਿਹੜਾ 175ਵਾਂ ਜਨਮ ਦਿਨ ਹੈ ਉਹ ਮਨਾਇਆ ਗਿਆ ਅੱਜ ਪੰਜਾਬ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਔਰ ਅੰਮ੍ਰਿਤਸਰ ਵਾਸੀਆਂ ਨੂੰ ਜਿਹੜੇ ਇਹਨਾਂ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ ਗਾਂਧੀ ਜੀ ਦੇ ਸੰਦੇਸ਼ ਸੀਗਾ ਵੀ ਜਿਹੜਾ ਅਹਿੰਸਾ ਦੇ ਉਹ ਖਲਾਫ ਸੀਗੇ ਤੇ ਅਹਿੰਸਾ ਜਿਹੜੀ ਅਹਿੰਸਾਵਾਦੀ ਸੀਗੇ ਉਹ ਹਿੰਸਾ ਦੇ ਖਿਲਾਫ ਸੀਗੇ ਉਹ ਆਪਣਾ ਜਿਹੜਾ ਸਾਰਾ ਜੀਵਨ ਜਿਹੜਾ ਦੇਖ ਦੀ ਆਜ਼ਾਦੀ ਵਾਸਤੇ ਉਹਨਾਂ ਲਗਾ ਦਿੱਤਾ ਅੱਜ ਦੇ ਯੁਵਾ ਨੂੰ ਇਹ ਮੈਸੇਜ ਆ ਵੀ ਜਿਹੜੇ ਯੁਵਾ ਨੇ ਉਹ ਗਾਂਧੀ ਮਹਾਤਮਾ ਗਾਂਧੀ ਜੀ ਦੀ ਨੀਤੀ ਚੱਲਣ ਉਹ ਦੇਸ਼ ਦੀ ਆਜ਼ਾਦੀ ਜਿਹੜਾ ਅਯਾਰ ਹੋਇਆ ਖਾਣਾ ਦੇਸ਼ ਉਹਨੂੰ ਆਜ਼ਾਦੀ ਨੂੰ ਜਿਹੜਾ ਬਰਕਰਾਰ ਰੱਖਣ ਨਾਖਿਆ ਤੋਂ ਗੁਰੇਜ਼ ਕਰ ਕਹਿੰਦੇ ਨੇ ਕਿ 155 ਨੰਨੇ ਕਨਦਰ ਜਨਮ ਦਿਵਸ ਪਰ ਗਾਂਧੀ ਅਸਨ ਕੀ ਤਰਫ ਸੇ और यहां के कर्मचारी और समस्त निवासियों को शुभकामनाएं गांधी जी के और बताए गए मार्का में अनुसरण करना चाहिए और उन्होंने जो देश को आजादी में अपना बलदान दिया आज हम उनको श्रद्धांजलि समन अर्पित कर रहे हैं आज पूरे भारत में राष्ट्रपिता महात्मा गांधी का जन्मदिन हाड़ा मनाया गया ओथे ही अमृतसर दे क्वींस रोड विखे स्थित गांधी आश्रम विखे भी ट्रस्टियां वलूं ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਤੇ ਸ਼ਰਧਾ ਦੇ ਫੁੱਲ ਪੇਂਟ ਕੀਤੇ ਗਏ ਤੇ ਨਾਲ ਹੀ ਉਹਨਾਂ ਵੱਲੋਂ ਜ਼ੋਰ ਦਿੱਤਾ ਗਿਆ ਕਿ ਖਾਦੀ ਪਹਿਨਣ ਖਾਦੀ ਖਰੀਦਣ ਤੇ ਖਾਦੀ ਦੇ ਨਾਲ ਜੁੜਨ ਤਾਂ ਜੋ ਦੇਸ਼ ਉન્નਤੀ ਕਰ ਸਕੇ ਅੰਮ੍ਰਿਤਸਰ ਤੋਂ ਵਿਜੇ ਕੁਮਾਰ ਫਾਸਟਵੇ ਨਿਊਜ਼